ਜਿਹੜਾ ਔੜ ਦੇ ਵਿੱਚ ਮੈਂ ਅੱਜ, ਅ, ਖੜਾ ਹੈਗਾ, ਜਿੱਥੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈਗਾ ਆ, ਇੱਥੇ ਮੈਨੂੰ ਇੱਕ ਅਨੋਖੀ ਗੱਲ ਲਿਖੀ ਆ, ਨੋ ਦਿਸੀ ਆ ਨੌਜਵਾਨਾਂ 'ਚ, ਜਿਹਨੂੰ ਮੈਂ ਆਪਣੇ ਚੈਨਲ ਤੇ ਪੇਸ਼ ਕਰਨਾ ਜ਼ਰੂਰੀ ਸਮਝਦਾ ਆ। ਆ ਇਹਨਾਂ ਨੇ ਇੱਕ ਬਨੈਣ ਪਾਈ ਹੋਈ ਆ, ਜਿਸ ਦੇ ਉੱਪਰ ਲਿਖਿਆ ਹੋਇਆ ਲੋਕ ਭਲਾਈ ਸੇਵਾ ਸੁਸਾਇਟੀ। ਇਹਦੇ ਉੱਪਰ ਲਿਖਿਆ, ਮੈਂ ਨਸ਼ਿਆਂ ਖਿਲਾਫ ਲੜਦਾ ਹਾਂ, ਨਸ਼ਿਆਂ ਦੇ ਖਾਤਮੇ ਤੱਕ ਲੜਦਾ ਰਹਾਂਗਾ। ਮੇਰਾ ਧਰਮ ਨਸ਼ੇ ਦਾ ਖਾਤਮਾ ਕਰਨਾ ਹੈ। ਮੈਂ ਕਿਸੇ ਦਾ ਪੁੱਤ ਨਸ਼ੇੜੀ ਨਹੀਂ ਬਣਨ ਦਿਆਂਗਾ। ਨਸ਼ਾ ਪੰਜਾਬ ਵਿੱਚ ਰਹਿਣ ਨਹੀਂ ਦੇਣਾ, ਨਸ਼ੇੜੀ ਕਿਸੇ ਨੂੰ ਕਹਿਣ ਨਹੀਂ ਦੇਣਾ। ਇਹ ਕਿ- ਕਿਹੜੀ ਸੰਸਥਾ ਆ? ਇੱਥੇ ਦੇ ਇਹ ਨੌਜਵਾਨਾਂ ਨਾਲ ਮੈਂ ਗੱਲਬਾਤ ਕਰਦਾ ਆ, ਇਹ ਕੀ ਸੁਨੇਹਾ ਦੇਣਾ ਚਾਹੁੰਦੇ ਆ, ਗੱਲਬਾਤ ਜਾਣਦੇ ਹੈਗੇ ਆ। ਭਾਜੀ, ਆਪਣਾ ਨਾਂ ਕੀ ਆ?
ਕੁਲਵਿੰਦਰਪਾਲ ਜੀ।
ਕੁਲਵਿੰਦਰਪਾਲ ਜੀ, ਪਿੰਡ ਕਿਹੜਾ ਆ?
ਭਾਰਟਾ ਕਲਾਂ।
ਭਾਰਟਾ ਕਲਾਂ, ਇਹ ਰਾਹੋਂ ਰੋਡ ਤੇ ਆ ਨਾ?
ਹਾਂਜੀ ਹਾਂਜੀ ਸਰ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ।
ਹਾਂਜੀ ਹਾਂਜੀ।
ਇਹ ਭਾਜੀ, ਤੁਹਾਡੀ ਸੰਸਥਾ ਕਿਹੜੀ ਆ?
ਆਪਣੀ ਲੋਕ ਭਲਾਈ ਸੰਸਥਾ ਜੀ।
ਲੋਕ ਭਲਾਈ ਸੰਸਥਾ। ਇਹ ਜਿਹੜੀ ਲੋਕ ਭਲਾਈ ਸੰਸਥਾ ਹੈਗੀ ਆ, ਕਿੰਨੇ ਕੁ ਚਿਰ ਹੋ ਗਿਆ ਤੁਹਾਨੂੰ ਬਣਾਈ ਨੂੰ ਤਕਰੀਬਨ ਅੰਦਾਜ਼ਾ?
ਅੰਦਾਜ਼ਾ ਜੀ ਸਾਨੂੰ ਤਾਂ ਤਕਰੀਬਨ ਪੰਜ ਛੇ ਸਾਲ ਹੀ ਹੋ ਗਏ, ਨਸ਼ੇ ਦੇ ਖਿਲਾਫ ਹੀ ਰਹੀ ਜੀ ਸਾਡੇ ਤੋਂ ਸਾਰਾ।
ਨਸ਼ੇ ਦੇ ਖਿਲਾਫ ਹੀ ਰਹੀਦਾ ਹੈਗਾ। ਇਹ ਮਤਲਬ ਹੈ ਕਿ ਜਿਹੜਾ ਅੱਜ ਕੱਲ੍ਹ ਹੁਣ ਜਿੱਦਾਂ ਵੋਟਾਂ ਆ ਗਈਆਂ ਆ, ਥੋ- ਤੁਸੀਂ ਵੀ ਜਾਣਦੇ ਆ, ਇਹ ਕਿਸੇ ਤੋਂ ਲੁਕਿਆ ਛੁਪਿਆ ਗੱਲ ਨਹੀਂ ਹੈਗਾ।
ਹਾਂਜੀ ਹਾਂਜੀ।
ਇਹ ਇਹ ਕਈ ਵਾਰ ਕੀ ਹੁੰਦਾ, ਗੁਪਤ ਗੁਪਤ ਤਰੀਕੇ ਨਾਲ ਦਿਨ ਨੂੰ, ਰਾਤ ਨੂੰ। ਅੱਗੇ ਤਾਂ ਹੁੰਦਾ ਸੀਗਾ ਵੀ ਦਾਰੂ ਦੀਆਂ ਬੋਤਲਾਂ ਵੰਡਣੀਆਂ ਜਾਂ ਡੋਡੇ ਡਾਡੇ ਵੰਡਦੇ ਸੀ, ਪਰ ਅੱਜ ਕੱਲ੍ਹ ਇੱਕ ਚਿੱਟਾ ਵੰਡਿਆ ਜਾਂਦਾ,
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਚਾਹੇ ਗੁਪਤ ਤਰੀਕੇ ਨਾਲ, ਲੇਕਿਨ ਸਰਕਾਰ ਫੜਦੀ ਆ, ਪਰ ਜਿਹੜੇ ਬੇ- ਮਤਲਬ ਵੰਡਣ ਵਾਲੇ ਆ, ਇਹ ਤੁਸੀਂ ਕੀ ਕਹਿ- ਕੀ ਕਹਿਣਾ ਚਾਹੁੰਦੇ ਆ ਕਿ ਜਿਹੜੇ ਵੋਟਾਂ ਵਿੱਚ ਨਸ਼ਾ ਵੰਡਦੇ ਆ, ਕਿ ਉਹ ਸਹੀ ਆ?
ਹਾਂਜੀ। ਉਹ ਗਲਤ ਹੈ ਜੀ।
ਹਾਂਜੀ, ਮਤਲਬ ਜਿਹੜਾ ਇਹ ਨਸ਼ਾ ਵੰਡ ਕੇ ਵੋਟ ਲੈਂਦੇ ਆ, ਉਹ ਕਿੰਨਾ ਕੁ ਸਹੀ ਆ?
ਗਲਤ ਆ ਜੀ, ਬਹੁਤ ਗਲਤ ਆ ਜੀ। ਬਿਲਕੁਲ ਗਲਤ ਗੱਲ ਆ ਜੀ।
ਗਲਤ ਆ।
ਹਾਂਜੀ।
ਹੁਣ ਮੇਰੀ ਗੱਲ ਸੁਣੋ, ਤੁਸੀਂ ਇਹ ਇੱਕ ਸੰਸਥਾ ਬਣਾਈ ਹੋਈ ਆ, ਤੇ ਕੀ ਤੁਸੀਂ ਤੁਹਾਡੀ ਸੰਸਥਾ ਇਹ ਸੁਨੇਹਾ ਦਊਗੀ ਲੋਕਾਂ ਨੂੰ?
ਹਾਂਜੀ।
ਦਿੰਦੇ ਆ ਜੀ ਪੰਜ ਸਾਲ।
ਹਾਂਜੀ, ਦਿੰਨੇ ਆ, ਇੰਨਾ ਟਾਈਮ ਹੋ ਗਿਆ ਜੀ, ਸੁਨੇਹਾ ਇਹੀ ਦੇਈਦਾ ਵੀ।
ਹਾਂਜੀ ਹਾਂਜੀ, ਦਿੰਦੇ ਆ ਜੀ। ਕੁਲਵਿੰਦਰ,
ਹਾਂਜੀ,
ਜੀ ਅਸੀਂ ਪਿੰਡ ਦੀ ਵੱਧ ਤੋਂ ਵੱਧ ਸਹਿਮਤੀ ਵੀ ਇਸੇ ਕਰਕੇ ਕਰਨਾ ਚਾਹੁੰਦੇ ਆ ਵੀ ਸਾਡੇ ਪਿੰਡ 'ਚ ਨਾ ਦਾਰੂ ਵੰਡੀ ਜਾਵੇ
ਹਾਂਜੀ।
ਹਾਂ।
ਤੇ ਨਾ ਕੋਈ ਨਸ਼ਾ ਕੀਤਾ ਜਾਵੇ। ਇਸੇ ਕਰਕੇ ਸਾਰੇ ਨੌਜਵਾਨਾਂ ਨੇ ਸਹਿਮਤੀ ਕਰਾਉਣ ਦੀ ਕੋਸ਼ਿਸ਼ ਕੀਤੀ ਆ।
ਨਹੀਂ, ਹੁਣ ਅੱਗੇ ਅੱਗੇ ਤਾਂ ਬਜ਼ੁਰਗ ਨੂੰ ਸਹਿਮਤੀ ਦੀ, ਹੁਣ ਤੁਸੀਂ ਨੌਜਵਾਨਾਂ ਨੇ ਇਹ ਫੈਸਲਾ ਕੀਤਾ ਵੀ ਸਹਿਮਤੀ ਕਰਾ ਦਿਓ, ਨਸ਼ੇ ਦੀ ਨੌਬਤ ਹੀ ਨਾ ਆਉਣ ਦਿਓ,
ਨੌਬਤ ਨਾ ਆਵੇ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਨੌਬਤ ਹੀ ਨਾ ਆਉਣ ਦਿਓ।
ਮੈਂ ਤੁਹਾਨੂੰ ਦੱਸਦਾ ਸਰ, ਜਿਹੜੀ ਇਹ ਸੰਸਥਾ ਕੁਲਵਿੰਦਰ ਸਿੰਘ ਭਾਰਟਾ ਵੱਲੋਂ ਇਹ ਚਲਾਈ ਜਾਂਦੀ ਆ।
ਅ ਕੁਲਵਿੰਦਰ ਸਿੰਘ ਭਾਰਟਾ, ਉਹ ਤੇ ਮੇਰੇ ਖਿਆਲ ਕਈ ਵਾਰ ਉਹ ਪ੍ਰੋਗਰਾਮ ਵੀ ਕਰਾਉਂਦੇ ਆ, ਕਦੀ ਬੱਚੇ
ਭਾਲਟਾ,
ਹਾਂਜੀ ਹਾਂਜੀ ਹਾਂਜੀ।
ਕੁੜੀਆਂ ਦੇ ਵਿਆਹ- ਕੁੜੀਆਂ ਦੇ ਵਿਆਹ
ਹਾਂਜੀ,
ਹਾਂਜੀ ਹਾਂਜੀ।
ਕਰਾਉਂਦੇ ਆ, ਲੋਹੜੀ ਵੀ ਪਾਉਂਦੇ ਆ ਕਈ ਵਾਰ।
ਉਹਨਾਂ ਵੱਲੋਂ ਸੰਸਥਾ ਚਲਾਏ। ਹਾਂਜੀ ਹਾਂਜੀ, ਉਹਨਾਂ ਦੇ ਵੱਲੋਂ ਇਹ ਸੰਸਥਾ ਚਲਾਈ, ਅਸੀਂ ਉਹਨਾਂ ਦੇ ਪਿੱਛੇ ਚੱਲ ਰਹੇ ਹਾਂ।
ਹਾਂਜੀ ਹਾਂਜੀ।
ਹਾਂ
ਸਾਡੇ ਪਿੰਡ ਦੇ ਮੋਹਤਬਰ ਬੰਦੇ ਨੇ ਉਹ, ਤੇ ਅਸੀਂ ਉਹਨਾਂ ਦੇ ਘੱਟੋ ਘੱਟ ਪੰਦਰਾਂ ਮੈਂਬਰੀ ਕਮੇਟੀ ਆ, ਜਿਹੜੇ ਉਹ ਲੋਹੜੀਆਂ ਪਾਉਂਦੇ ਆ ਜਾਂ ਕਿਸੇ ਗਰੀਬ ਲੜਕੀ ਦਾ ਸਹਿਯੋਗ ਉਹਨਾਂ ਦਾ ਬਹੁਤ ਵੱਡਾ ਆ ਸਾਡੇ ਜ਼ਿਲ੍ਹਾ ਸ਼ਹਿਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ।
ਹਾਂ। ਅੱਛਾ, ਮ- ਸਹਿਯੋਗ ਕਰਦੇ ਆ, ਮਤਲਬ ਉਹ ਲੜਕੀਆਂ ਲਈ ਵੀ ਕਾਫੀ ਕਰਦੇ ਆ।
ਹਾਂਜੀ ਹਾਂਜੀ, ਲੋਹੜੀਆਂ ਦਾ ਪ੍ਰੋਗਰਾਮ ਜਾਂ ਕਿਤੇ ਕੋਈ ਗਰੀਬ ਉਹ ਵੱਧ ਚੜ੍ਹ ਕੇ ਦੂਜਾ ਕਰਦੇ ਸਪੋਰਟ ਜੀ।
ਹਾਂ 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 ਫਿਰ ਤੇ ਤੁਸੀਂ
ਉਹਨਾਂ ਉਹਨਾਂ ਦੇ ਨਾਲ ਅਸੀਂ ਉਹਨਾਂ ਦੇ ਮਗਰ ਤੁਰੇ ਹਾਂ।
ਜਾਣੀ ਕੁਲਵਿੰਦਰ ਸਿੰਘ ਜਿਹੜੇ ਨੇ ਉਹਨਾਂ ਭਾਲਟਾ, ਉਹਨਾਂ ਦਾ ਮਤਲਬ ਤੁਹਾਨੂੰ ਕਾਫੀ ਸਾਥ ਹੈਗਾ,
ਕੁਲਵਿੰਦਰ ਸਿੰਘ ਭਾਰਟਾ ਸਾਥ ਆ
ਹਾਂਜੀ ਹਾਂਜੀ, ਉਹਨਾਂ ਦੇ ਸਾਥ ਨਾਲ ਹੀ ਚੱਲ ਰਹੇ ਆ ਜੀ।
ਉਹਨਾਂ ਕਰਕੇ ਚੱਲ ਰਹੇ ਆ।
ਇਸ ਟਾਈਮ ਵੀ ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਨਹੀਂ ਡੇਢ ਦੋ ਸੌ ਬੂਟਾ ਵੀ ਲਵਾਇਆ ਉਹਨਾਂ ਨੇ। ਰਹਿ ਲੁਧਿਆਣਾ ਰਹੇ ਆ, ਪਰ ਉਹ ਫਿਰ ਵੀ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ, ਬਹੁਤ ਵੱਡਾ, ਹਾਂਜੀ, ਬਹੁਤ ਵੱਡਾ ਸਹਿਯੋਗ ਆ
ਮਤਲਬ ਪ੍ਰਦੂਸ਼ਣ ਨੂੰ ਦੇਖਦੇ ਹੋਏ।
ਰਹਿੰਦੇ
ਜੀ।
ਇੱਕ ਮੈਨੂੰ ਦੱਸੋ, ਨਹੀਂ ਤੁਹਾਡੇ
ਲੁਧਿਆਣੇ ਆ।
ਹਾਂਜੀ, ਸਾਡੇ ਪਿੰਡ ਦੇ ਵਿੱਚ ਨਸ਼ਾ ਚਿੱਟੇ ਵਰਗਾ ਤਾਂ ਬਹੁਤ ਘੱਟ ਵਾ ਜੀ, ਕਿਉਂਕਿ ਸਾਡੇ ਯੂਥ ਦੀ ਬਹੁਤ ਏਕਤਾ ਆ, ਕੋਈ ਇੱਦਾਂ ਦਾ ਕੰਮ ਕਰਦਾ ਵੀ ਆ
ਪਿੰਡ ਵਿੱਚ ਕਿੰਨਾ ਕੁ ਨਸ਼ਾ ਆ? ਕਹਿਣ ਦਾ ਮਤਲਬ ਹੈ ਕਿ ਨਾ ਮਾਤਰ। ਹਾਂ,
ਨਾ ਮਾਤਰਾ ਦੀ ਕੋਸ਼ਿਸ਼ ਆ ਕਿ ਜਿਹੜਾ ਕਰਦਾ ਵੀ ਅਸੀਂ ਉਹਨੂੰ ਵੀ ਸਮਝਾਈਦਾ ਜੀ ਵੀ ਇਹ ਚੀਜ਼ ਤੋਂ ਹਟ ਕੇ ਸਾਡੇ ਨਾਲ ਚੱਲੋ ਜੀ।
ਤਾਂ।
ਮਤਲਬ ਇਹ ਗੱਲ ਤਾਂ ਇਹ ਤੁਹਾਡਾ ਪੁਆਇੰਟ ਮੈਨੂੰ ਬੜਾ ਵਧੀਆ ਲੱਗਾ ਕਿ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਦੰਡ ਦੇਣ ਦੀ ਕੋਸ਼ਿਸ਼ ਨਹੀਂ ਕਰਦੇ।
ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ ਨਹੀਂ, ਦੰਡ ਵਾਲਾ ਕੋਈ ਨਹੀਂ।
ਔਰ ਇਹ
ਹਾਂਜੀ, ਜਦੋਂ ਕੋਈ ਨਹੀਂ ਸਮਝਦਾ ਫਿਰ ਅਸੀਂ ਉਹਨਾਂ ਨੂੰ ਕੇਂਦਰ ਦੇ ਵਿੱਚ ਵੀ ਰੱਖਦੇ ਆ।
ਉਹਨੂੰ ਕੇਂਦਰ ਦੇ ਵਿੱਚ ਵੀ ਜਮ੍ਹਾਂ ਕੇਂਦਰ ਦੇ
ਉਹਨਾਂ ਨੂੰ ਕਈ ਮੁੰਡੇ ਭੇਜੇ ਵੀ ਆ ਚੁਕਾ ਕੇ ਪਿੰਡ 'ਚ ਕੇਂਦਰ ਦੇ ਵਿੱਚ ਜੀ।
ਭੇਜੇ ਭੇਜ। ਤੁਹਾਡਾ ਮਤਲਬ ਸੁਨੇਹਾ ਇਹੀ ਆ ਸਾਰਿਆਂ ਦਾ ਕਿ ਨਸ਼ਾ ਮੁਕਤ ਜਿਹੜੀਆਂ ਵੋਟਾਂ ਹੋਣੀਆਂ ਚਾਹੀਦੀਆਂ।
ਠੀਕ ਨਹੀਂ? ਹਾਂਜੀ ਹਾਂਜੀ, ਨਸ਼ਾ ਮੁਕਤ।
ਔਰ ਇਹ ਜਿਹੜੀ ਹੈਗੇ Nawanshahr Doaba YouTube channel ਦੇ ਉੱਪਰ ਆ, ਕਿਉਂਕਿ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਜੋ ਵੀ ਸਾਨੂੰ ਸਹੀ ਕੋਈ ਗੱਲ ਮਿਲਦੀ ਆ ਕਿ ਉਹ ਅਸੀਂ ਲੋਕਾਂ ਤੱਕ ਪਹੁੰਚਾਈਏ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰ ਲਾਲ ਕੈਨ ਦੀ ਵਿਸ਼ੇਸ਼ ਰਿਪੋਰਟ।